ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ shimlamirch ਨੂੰ dahi ਦੇ ਵਿੱਚ ਬਣਾ ਕੇ ਕਰਾਂਗੇ ਤਿਆਰ। ਇਹ ਆਪਣੇ ਕੋਲੇ ਅੱਧਾ ਕਿਲੋ shimlamirch ਹੈ, ਤਿੰਨ ਚਾਰ ਪਾਏ ਆਪਾਂ ਪਿਆਜ਼ ਤੇ ਅਦਰਕ ਤੇ ਲਸਣ ਇਕੱਠਾ ਹੀ ਕੱਟ ਲਿਆ ਸੀ, ਟਮਾਟਰ ਤੇ ਹਰੀਆਂ ਮਿਰਚਾਂ ਤੇ ਨਾਲ ਪਾਵਾਂਗੇ ਅੱਧੀ ਕੌਲੀ dahi ਦੀ। dahi ਬਿਲਕੁਲ ਫਰੈਸ਼ ਆ, ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਤੇ ਔਨ ਕਰਕੇ ਇਹ 'ਚ ਪਾਇਆ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਹੈ ਤੇ ਇਹ 'ਚ ਪਾਵਾਂਗੇ ਇੱਕ ਜੀਰਾ ਦਾ ਚਮਚਾ, ਇੱਕ ਪਾਇਆ ਸੁੱਕਾ ਧਨੀਆ, ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀ ਮਿਰਚ ਦਾ। ਤੇਲ ਆਪਣਾ ਬਹੁਤ ਜ਼ਿਆਦਾ ਗਰਮ ਸੀ, ਇਸ ਕਰਕੇ ਬਹੁਤ ਛੇਤੀ ਮਸਾਲਾ ਭੁੰਨਿਆ ਗਿਆ। ਤੇ ਹੁਣ ਨਾਲ ਹੀ ਪਾ ਦਾਂਗੇ ਆਪਾਂ ਅਦਰਕ, ਲਸਣ ਤੇ ਪਿਆਜ਼। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ। ਬਹੁਤ ਵਧੀਆ ਮਸਾਲਾ, ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਵੇ ਤੇ ਬਹੁਤ ਵਧੀਆ ਮਸਾਲੇਦਾਰ ਆਪਣੀ shimlamirch ਬਣ ਕੇ dahi ਵਾਲੀ ਤਿਆਰ ਹੋਵੇ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਆਲੂ ਤੇ shimlamirch ਦੀ ਸਬਜ਼ੀ ਤਾਂ ਆਪਾਂ ਬਹੁਤ ਵਾਰੀ ਖਾਧੀ ਹੋਣੀ ਹੈ, ਠੀਕ ਹੈ ਜੀ। ਤੇ ਤੁਸੀਂ ਇੱਕ ਵਾਰੀ shimlamirch ਤੇ ਪਿਆਜ਼ ਨੂੰ dahi ਦੇ ਵਿੱਚ ਬਣਾਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ, ਬਹੁਤ ਹੀ ਵਧੀਆ ਤੇ ਮਸਾਲੇਦਾਰ ਸਬਜ਼ੀ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਚੁੱਕੇ ਨੇ ਤੇ ਹੁਣ ਆਪਣਾ ਗੈਸ ਹੈਗਾ ਮੀਡੀਅਮ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਠੀਕ ਆ ਜੀ। ਬਹੁਤ ਵਧੀਆ ਸਬਜ਼ੀ ਬਣਾ ਕੇ ਆਪਾਂ ਕਰਨੀ ਹੈ ਤਿਆਰ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇੱਕ ਚਮਚਾ ਸੇਂਧਾ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ, ਵੱਧ ਘੱਟ, ਠੀਕ ਹੈ ਜੀ। ਲਓ ਜੀ, ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਕਸ਼ਮੀਰੀ ਲਾਲ ਮਿਰਚ ਦਾ, ਕਿਉਂਕਿ ਇਹਦੇ ਨਾਲ ਆਪਣੀ ਬਹੁਤ ਜ਼ਿਆਦਾ ਵਧੀਆ ਕਲਰ ਆਉਂਦਾ ਸਬਜ਼ੀ ਦੇ ਵਿੱਚ। ਤੇ ਹਲਕੀ ਜਿਹੀ ਪਾਈ ਆਪਾਂ ਲਾਲ ਮਿਰਚ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਹਲਦੀ ਆਪਾਂ ਥੋੜ੍ਹੀ ਜਿਹੀ ਹੋਰ ਐਡ ਕਰਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਬਹੁਤ ਵਧੀਆ ਕਰਕੇ ਆਪਾਂ ਸਬਜ਼ੀ ਬਣਾਉਣੀ ਹੈ। ਇਹਨੂੰ ਚੰਗੀ ਤਰ੍ਹਾਂ ਮਸਾਲਿਆਂ ਦਾ ਕੱਚਾਪਣ ਖਤਮ ਕਰਾਂਗੇ। ਇੱਕ ਮਿੰਟ ਲਈ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਦਹੀ ਵਾਲੀ shimlamirch ਦੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਤੁਸੀਂ ਜ਼ਰੂਰ ਬਣਾਇਓ, ਪਰਾਂਠਿਆਂ ਨਾਲ ਖਾਇਓ, ਬਹੁਤ ਵਧੀਆ ਲੱਗਦੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇੱਕ ਮਿੰਟ ਲਈ ਮਸਾਲਿਆਂ ਨੂੰ ਭੁੰਨ ਲਿਆ ਹੈ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ। ਜਦੋਂ ਵੀ ਤੁਸੀਂ ਦਹੀ ਵਾਲੀ ਸਬਜ਼ੀ ਬਣਾਓ ਨਾ, ਤੇ ਇਸ ਤਰ੍ਹਾਂ ਤੁਸੀਂ ਮਸਾਲੇ ਨੂੰ ਭੁੰਨਣਾ ਕਿ ਆਪਣਾ dahi ਵੀ ਨਾ ਫਟੇ, ਠੀਕ ਹੈ ਜੀ। ਲਓ ਜੀ, ਟਮਾਟਰ ਤੇ ਹਰੀਆਂ ਮਿਰਚਾਂ ਵੀ ਆਪਾਂ ਵਿੱਚ ਹੀ ਐਡ ਕਰ ਦਿੱਤੀਆਂ ਨੇ ਤੇ ਹੁਣ ਇੱਕ ਮਿੰਟ ਲਈ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਇਸ ਤਰੀਕੇ ਨਾਲ ਟਮਾਟਰ ਨੂੰ ਤੁਸੀਂ ਬਿਲਕੁਲ ਬਰੀਕ ਸਾਈਜ਼ 'ਚ ਕੱਟਣਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਨਾਲ ਨਾਲ ਇਹਨੂੰ ਹਿਲਾਉਂਦੇ ਰਹਿਣਾ। ਗੈਸ ਆਪਣਾ ਬਿਲਕੁਲ ਮੀਡੀਅਮ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਵਾ dahi। dahi ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਘੁਲ ਜੇ ਤੇ ਫਟੇ ਨਾ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਘੋਲ ਲੈਣਾ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਤੇ ਗੈਸ ਨੂੰ ਹੁਣ ਇਸ ਤੋਂ ਬਾਅਦ ਆਪਾਂ ਕਰ ਦੇਣਾ ਬੰਦ। ਗੈਸ ਨੂੰ ਬਿਲਕੁਲ ਔਨ ਕਰਕੇ ਆਪਾਂ dahi ਨਹੀਂ ਪਾਉਣਾ, ਗੈਸ ਨੂੰ ਕਰ ਦਾਂਗੇ ਆਪਾਂ ਬੰਦ। ਲਓ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ dahi। dahi ਪਾਉਂਦੇ ਵਕਤ ਲਗਾਤਾਰ ਆਪਾਂ ਇਹਨੂੰ ਹਿਲਾਉਣਾ ਤਾਂ ਕਿ ਆਪਣਾ dahi ਬਿਲਕੁਲ ਵੀ ਫਟੇ ਨਾ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਦੇ ਨਾਲ ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਹਿਣਾ।
ਤਾਂ ਤੁਹਾਡਾ dahi ਬਿਲਕੁਲ ਵੀ ਨਹੀਂ ਫਟੂਗਾ, ਠੀਕ ਆ ਜੀ। ਪਰ ਗੈਸ ਥੋੜ੍ਹਾ ਜਿਹਾ ਇੱਕ ਮਿੰਟ ਲਈ ਬੰਦ ਕਰ ਦਿਓ ਜਦੋਂ ਆਪਾਂ dahi ਐਡ ਕਰਨਾ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਕੋਈ ਆਪਾਂ ਨੂੰ ਮਸਾਲਾ ਠੰਡਾ ਕਰਨ ਦੀ ਲੋੜ ਨਹੀਂ ਹੈਗੀ ਕਿ ਬਿਲਕੁਲ ਤੁਹਾਡਾ dahi ਨਹੀਂ ਫਟਦਾ। ਬਸ ਤੁਸੀਂ ਗੈਸ ਬੰਦ ਕਰ ਦਿਓ ਤੇ ਹੱਥ ਨੂੰ ਲਗਾਤਾਰ ਚਲਾਇਓ ਤਾਂ ਕਿ ਆਪਣਾ dahi ਬਿਲਕੁਲ ਵੀ ਨਹੀਂ ਫਟਦਾ ਫਿਰ, ਠੀਕ ਆ ਜੀ। ਇਹ ਗੱਲ ਤੁਸੀਂ ਜ਼ਰੂਰ ਯਾਦ ਰੱਖਿਓ। ਲਓ ਜੀ, ਤੁਸੀਂ ਦੇਖ ਸਕਦੇ ਹੋ dahi ਆਪਣਾ ਬਿਲਕੁਲ ਵੀ ਵਿੱਚ ਫਟਿਆ, ਕਿੰਨਾ ਵਧੀਆ ਰੰਗਤ ਆਈ ਆਪਣੇ ਮਸਾਲੇ ਦੀ। ਤੇ ਲਓ ਜੀ, ਹੁਣ ਇੱਕ ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਆਪਣੀ ਮਸਾਲੇ ਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ shimlamirch, ਪਰ ਇੱਕ ਮਿੰਟ ਲਈ ਆਪਾਂ ਨੂੰ ਫੇਰ ਢੱਕਤਾ ਸੀਗਾ। ਲਓ ਜੀ, ਬਹੁਤ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋ ਚੁੱਕਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ shimlamirch, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਪਕਾਵਾਂਗੇ। ਬਹੁਤ ਵਧੀਆ ਸਬਜ਼ੀ ਬਣਦੀ ਹੈ dahi ਵਾਲੀ, ਤੁਸੀਂ ਜ਼ਰੂਰ ਬਣਾਇਓ, ਟੇਸਟੀ ਵੀ ਬਹੁਤ ਲੱਗਦੀ ਹੈ। ਕਈ ਵਾਰੀ ਆਪਾਂ ਅੱਕ ਜਾਂਦੇ ਹਾਂ ਭਰਵੀਂ shimlamirch ਵੀ ਬਣਾ ਕੇ ਖਾ ਕੇ, ਆਲੂ ਤੇ shimlamirch ਵੀ ਬਣਾ ਲੈਂਦੇ ਹਾਂ। dahi ਵਾਲੀ shimlamirch ਤੁਸੀਂ ਜ਼ਰੂਰ ਬਣਾਇਓ, ਇਹ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਠੀਕ ਹੈ ਜੀ। ਨਾਲੇ ਤਾਂ ਆਪਣਾ ਟੇਸਟ ਵਧੀਆ ਹੋਊਗਾ, ਨਾਲੇ ਕੋਈ ਵੱਖਰੀ ਚੀਜ਼ ਬਣ ਕੇ ਤਿਆਰ ਹੋਊਗੀ। ਲਓ ਜੀ, ਇਹਦੇ 'ਚ ਪਾਇਆ ਆਪਾਂ ਬਿਲਕੁਲ ਹਲਕਾ ਜਿਹਾ, ਮਤਲਬ ਥੋੜ੍ਹਾ ਜਿਹਾ ਪਾਣੀ ਪਾਇਆ, ਅੱਧੇ ਗਲਾਸ ਤੋਂ ਵੀ ਘੱਟ। ਹੁਣ ਮੀਡੀਅਮ ਗੈਸ 'ਤੇ ਇਹਨੂੰ ਪਕਾਵਾਂਗੇ। ਲਓ ਜੀ, ਇੱਕ ਵਾਰੀ ਇੱਕ ਮਿੰਟ ਲਈ ਆਪਾਂ ਇਹਨੂੰ ਵਿੱਚ ਦੀ ਜ਼ਰੂਰ ਹਿਲਾ ਕੇ ਦੇਖਣਾ, ਠੀਕ ਹੈ ਜੀ। ਗੈਸ ਨੂੰ ਤੁਸੀਂ ਬਿਲਕੁਲ ਵੀ ਤੇਜ਼ ਨਹੀਂ ਕਰਨਾ ਹੈਗਾ, ਗੈਸ ਨੂੰ ਬਿਲਕੁਲ ਲੋ 'ਤੇ ਬਣਾਉਣੀ ਹੈ ਆਪਣੀ ਸਬਜ਼ੀ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ। ਬਸ ਹੁਣ ਆਪਾਂ ਭਾਫ ਰਾਹੀਂ ਪਕਾਵਾਂਗੇ। ਲਓ ਜੀ, ਸਬਜ਼ੀ ਬਣ ਕੇ ਆਪਣੀ dahi ਵਾਲੀ shimlamirch ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਜ਼ਿਆਦਾ ਵਧੀਆ ਬਣੀ ਹੈ, ਬਹੁਤ ਹੀ ਵਧੀਆ ਤੇ ਮਸਾਲੇਦਾਰ। ਤੁਸੀਂ ਆਪਣੇ ਘਰ ਦੇ ਵਿੱਚ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਾਲ ਨਾਲ ਸਾਰਾ ਕੁਝ ਸਹੀ ਦੱਸਿਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you, bye.